ਜ਼ਿਆਦਾ ਪੈਣ ਡਿਆ ਨਾ ਮੀਂਹ।
ਨਹੀਂ, ਜਿਹੜੇ ਪਿਛਲੀ ਵਾਰੀ ਸੀ, ਪਿਛਲੀ ਵਾਰੀ ਘੱਟ ਸੀ।
ਸਾਡੇ ਇੱਥੇ ਨਹੀਂ, ਇੱਥੇ ਇੱਥੇ ਨਹੀਂ ਇਦਾਂ ਦਾ ਮੀਂਹ ਪਿਆ, ਕਾਫੀ ਸਾਲ ਹੀ ਹੋ ਗਏ ਜਦੋਂ ਸੁਣੇ ਨੂੰ।
ਅੱਜ ਜਿੱਦਾਂ ਜ਼ਿਆਦਾਤਰ ਲੋਕੀ ਇਹ ਵੀ ਕਹਿੰਦੇ ਨੇ ਕਿ ਜਿੱਦਾਂ ਉਦੋਂ ਵੀ ਉੱਨੀ ਸੌ ਅਠਾਸੀ ਦੇ ਵਿੱਚ ਜਿਹੜਾ ਹੜ੍ਹ ਆਇਆ, ਉਦੋਂ ਵੀ ਇੱਦਾਂ ਝੜੀ ਲੱਗੀ ਸੀ।
ਉਹ ਸਾਡੇ ਝੜੀ ਲੱਗੀ।
ਤੁਸੀਂ ਉਦੋਂ ਸਾਰਾ ਵੇਖਿਆ ਹੋਣਾ।
ਹਾਂ, ਕੋਠਿਆਂ ਦੇ ਸਮਾਨ ਰੱਖਿਆ, ਇਦਾਂ ਹੀ ਭਿੱਜ ਗਿਆ ਸੀ ਸਾਰਾ ਉਹ।
ਅੱਛਾ ਜੀ।
ਉਦੋਂ ਤੇ ਬਹੁਤ ਬੁਰਾ ਹਾਲ ਸੀ। ਚਲੋ ਹੁਣ ਤੇ ਰੱਬ ਦੀ ਬਹੁਤ ਮਿਹਰ ਹੈਗੀ ਇਦਾਂ।
ਪਾਣੀ ਇੱਦਾਂ ਆਇਆ ਸੀ ਉਦੋਂ ਵੀ?
ਇਦਾਂ ਹੀ ਆਇਆ ਸੀ।
ਇੱਦਾਂ ਵੀ ਕਦੀ ਹੋਇਆ ਕਿ ਯਾਨੀ ਕਿ ਜਿੱਦਾਂ ਹੁਣ ਪੰਦਰਾਂ ਪੰਦਰਾਂ ਵੀਹ ਵੀਹ ਪੰਤਾਲੀ ਪੰਤਾਲੀ ਦਿਨ ਪਿਛਲੇ ਉਦੋਂ ਤੇਈ ਚ ਖੜਾ ਰਿਹਾ, ਕਿ ਇੰਨਾ ਚਿਰ ਪਾਣੀ ਖੜਾ ਰਵੇ?
ਨਹੀਂ ਖੜਾ, ਉਦੋਂ ਆਇਆ ਤੇ ਯਕਦਮ ਹੀ ਆ ਗਿਆ ਸੀ ਪਾਣੀ। ਉਹ ਤੇ ਜਦੋਂ ਜਿੱਥੋਂ ਦਾ ਲੱਗਾ ਉੱਥੇ ਤੁਸੀਂ ਪਾਟ ਗਏ, ਜਦੋਂ ਪਾਟੇ ਜਾਂ ਬਾਬੇ।
ਉਦੋਂ ਭਾਜੀ
ਉਦੋਂ ਤਿੰਨ ਥਾਂ ਤੋਂ ਤਿੰਨ ਥਾਂ ਤੋਂ ਡਰਸੇ ਨੂੰ ਪਾਣੀ।
ਉਦੋਂ ਭਾਈ ਤੁਹਾਡੀ ਰਿਹਾਇਸ਼ ਮੰਡ ਵਿੱਚ ਹੀ ਕਿ ਉਦੋਂ ਇੱਧਰ ਮੰਡ ਹੀ ਹੁੰਦੇ ਆ?
ਉਦੋਂ ਤੁਸੀਂ ਦਰਿਆ ਕੰਢੇ ਸੀ ਉੱਥੇ?
ਮੇਰਾ ਚੁਰਾਸੀ ਸਾਡੀਆਂ ਪੈਲੀਆਂ।
ਪੈਲੀਆਂ ਸੀ।
ਜਿੱਦਾਂ ਹੁਣ ਲਾ ਲਓ ਦੱਸ ਦਿੰਦੇ ਆ ਕਿ ਪਹਿਲਾਂ ਕੀ ਪਾਣੀ ਆਉਣਾ ਵਾ ਤੇ ਉੱਠ ਜਾਓ, ਉਦੋਂ ਜਿੱਦਾਂ ਤੁਹਾਨੂੰ ਪਹਿਲਾਂ ਇਤਲਾਹ ਦਿੱਤੀ ਜਾਂ ਕੋਈ ਪ੍ਰਸ਼ਾਸਨ ਨੇ?
ਨਾ ਨਾ, ਉਹ ਤੇ ਅਸੀਂ ਜਦੋਂ ਦਰਿਆ ਵਧਿਆ ਉਦੋਂ ਸਾਡੀਆਂ ਰੇਹੜੀਆਂ ਹੁੰਦੀਆਂ ਸੀ ਸਾਡੇ ਕੋਲ।
ਹਾਂਜੀ ਹਾਂਜੀ।
ਝੋਟੇ ਰੱਖੇ ਦੇ ਭਾਈ।
ਰੇਹੜੀਆਂ ਉਹਦੇ
ਪਹੂਆਂ ਦੇ ਉੱਤੇ ਤੇ ਫੇਰ ਤੁਸੀਂ ਸਾਰਾ ਸਮਾਨ ਲੈ ਕੇ ਆਏ ਆ।
ਤਰ ਤੁਰ ਕੇ ਲਿਆਂਦੇ ਸੀ ਸਮਾਨ ਉੱਥੇ। ਉਦੋਂ ਸਾਡਾ ਇੱਕ ਵਾਰੀ ਮੁੰਡਾ ਵੀ ਦੂਸਰੇ ਜਦੋਂ ਅਠਾਸੀ ਦੇ ਬਾਅਦ ਚ ਇੱਕ ਮੁੰਡਾ ਨਹੀਂ ਡੁੱਬਿਆ ਸੀ ਸਾਡਾ ਇੱਥੇ, ਤੁਹਾਨੂੰ ਚੇਤਾ ਹੋਵੇ।
ਉਹ ਉਹ ਡੁੰਮ ਚ ਡੁੱਬਿਆ ਨਾ, ਉਹ ਪ- ਪਾਲੂ ਪਾਲੂ ਦੇ ਲਾਗੇ ਡੁੱਬਿਆ।
ਅੱਛਾ ਅੱਛਾ, ਇੱਥੇ ਜਦੋਂ ਪਾਣੀ ਆਇਆ ਸੀ ਤੇ ਤੁਹਾਡਾ
ਉਹ ਛੋਟਾ ਛੋਟਾ ਜਿਹਾ ਸੀ।
ਬਾਰਿਸ਼ ਕਾ ਪਾਣੀ।
ਉਹ ਭਾਈ ਕਿਹਦਾ ਬੱਚਾ ਸੀ?
ਉਹਨਾਂ ਦਾ ਮੁਰਾਦ ਭਤੀਜਾ ਸੀ।
ਅੱਛਾ, ਪਾਣੀ ਦੇ ਵਿੱਚ ਯਾਨੀ ਕਿ ਰੁੜ ਗਿਆ ਜਾਂ ਡੁੱਬ ਗਿਆ ਸੀ?
ਇੰਨਾ ਕੁ ਰੌਲਾ ਸੀ।
ਹਾਂ, ਪਾਣੀ 'ਚ।
ਆਉਂਦਿਆਂ ਉਧਰੋਂ।
पानी बारिश का भरा था टोए में।
ਅੱਛਾ।
दरिया का नहीं।
ਉਹ
ਦਰਿਆ ਦਾ ਪਾਣੀ ਇਤਨਾ ਆਇਆ ਸੀ ਨਾ, ਜਿੱਦਾਂ ਮੀਂਹ ਪੈਣ ਰਿਹਾ ਸੀ ਜ਼ਿਆਦਾ, ਪਾਣੀ ਹੋ ਗਿਆ, ਉਧਰੋਂ ਦਰਿਆ ਵੱਧ ਗਿਆ, ਉਸ ਵੇਲੇ ਨਾਲ ਹੀ ਜੁੜ ਗਿਆ ਸਾਰਾ।
दरिया फिर ਵਧਿਆ ਬਾਅਦ। ਸਾਰੇ ਪਾਣੀ ਪਾਣੀ ਜਿੱਥੇ ਤੂੰ ਜਿੱਧਰ ਨਜ਼ਰ ਕਰਦਾ ਪਾਣੀ ਪਾਣੀ।
ਆਹ ਪਾਣੀ ਜਦੋਂ ਛੋਟੇ
ਉਦੋਂ ਹੀ ਮੀਂਹ ਬੜਾ ਪਿਆ ਸੀ।
ਫਸਲਾਂ ਤਾਂ ਥੇ ਨਹੀਂ।
ਕਿਉਂਕਿ ਬਿਆਸ ਦਰਿਆ ਦੇ ਨਾਲ ਜਿੰਨੇ ਵੀ ਇਲਾਕੇ ਹਨ, ਇਹਨਾਂ ਦਾ ਜਿਹੜਾ ਵਾਹ ਵਾਸਤਾ ਦਰਿਆਵਾਂ ਦੇ ਪਾਣੀਆਂ ਦੇ ਨਾਲ ਬਹੁਤ ਲੰਬਾ ਚਿਰ ਸਮੇਂ ਤੋਂ ਆ।
ਭਾਈ ਤੁਸੀਂ ਤੇ ਛੋਟੇ
ਜਿੱਥੇ ਕਿ ਉੱਨੀ ਸੌ ਅਠਾਸੀ ਦੇ ਵਿੱਚ ਸਾਡੇ ਪਿੰਡ ਢਿਲਵਾਂ, ਜ਼ਿਲ੍ਹਾ ਕਪੂਰਥਲਾ ਵਿੱਚ ਹੜ੍ਹ ਆਇਆ ਸੀ, ਜਿੱਥੋਂ ਕਿ ਬੰਨ੍ਹ ਟੁੱਟ ਗਿਆ ਸੀ, ਉਦੋਂ ਟੁੱਟਾ ਸੀ ਉੱਨੀ ਸੌ ਅਠਾਸੀ ਦੇ ਵਿੱਚ, ਤੇ ਬਹੁਤ ਵੱਡਾ ਜਿਹੜਾ ਇੱਧਰ ਪਿੰਡ ਦੇ ਦੂਸਰੇ ਪਾਸੇ ਵੀ ਸਾਰੇ ਜਿਹੜਾ ਪਾਣੀ ਹੋ ਗਿਆ ਸੀ। ਤੇ ਉਸ ਤੋਂ ਬਾਅਦ ਵੀ ਜਿਹੜਾ ਪਾਣੀ ਲਗਾਤਾਰ, ਤੇ ਦੋ ਹਜ਼ਾਰ ਪੰਦਰਾਂ ਦੇ ਵਿੱਚ, ਦੋ ਹਜ਼ਾਰ ਉੱਨੀ, ਤੇਈ ਦੇ ਵਿੱਚ ਜਿਹੜਾ ਕਿ ਪੰਤਾਲੀ ਕੁ ਦਿਨ ਪਾਣੀ ਰਿਹਾ ਸੀ। ਤੇ ਉੱਨੀ ਸੌ ਅਠਾਸੀ ਦੇ ਵਿੱਚ ਬੰਨ੍ਹ ਟੁੱਟਾ ਸੀ, ਉਸ ਤੋਂ ਬਾਅਦ ਤੋਂ ਬਾਅਦ ਵਾਹਿਗੁਰੂ ਦੀ ਕਿਰਪਾ ਰਹੀ, ਕਦੇ ਧੂਸੀ ਬੰਨ੍ਹ ਨਹੀਂ ਟੁੱਟਾ। ਪਿਛਲੇ ਦੋ ਹਜ਼ਾਰ ਤੇਈ ਦੇ ਵਿੱਚ ਵੀ ਇਹੋ ਜਿਹੇ ਹਾਲਾਤ ਬਣੇ ਸੀ, ਤੇ ਪਰ ਬਹੁਤ ਨੌਜਵਾਨ ਵੀਰਾਂ ਨੇ, ਪਿੰਡ ਦੇ ਲੋਕਾਂ ਨੇ ਇੱਥੇ ਸਾਥ ਦਿੱਤਾ ਸੀ, ਤੇ ਵਾਹਿਗੁਰੂ ਦੀ ਕਿਰਪਾ ਨਾਲ ਜਿਹੜਾ ਧੂਸੀ ਬੰਨ੍ਹ ਆ ਸ਼੍ਰੀ ਹਰਗੋਬਿੰਦਪੁਰ ਤੋਂ ਲੈ ਕੇ ਢਿਲਵਾਂ ਤੱਕ
ਮਹੀਨਾ ਹੋ ਗਿਆ ਬਾਬਾ ਜੀ, ਹੁਣ ਵੀ ਪਾਣੀ ਨਹੀਂ।
ਤੇ ਹੁਣ ਸਤਾਰਾਂ ਦਿਨ ਹੋ ਚੁੱਕੇ ਆ, ਸਤਾਰਾਂ ਅਠਾਰਾਂ ਦਿਨ।
ਦਿਨ ਤੇ ਇੱਥੇ ਆਈ ਨੂੰ ਹੋ ਗਏ ਨਾ।
ਤੇ ਇਹ ਸਾਡੇ ਭਾਈ ਹੋਣੀ ਬੜੇ ਲੰਮੇ ਸਮੇਂ ਤੋਂ ਸਾਡੇ ਇੱਥੇ ਪਿੰਡ ਢਿਲਵਾਂ ਵਿੱਚ ਸਫੀ ਮੁਹੰਮਦ ਜੀ ਉਹਨਾਂ ਦੇ ਬੇਟੇ ਆ ਉਸ ਤੇ
ਤਰੀਕ ਨੂੰ ਨਿਕਲੇ ਸੀ।
ਅੱਜ ਕਿੰਨੇ ਹੋ ਗਏ? ਪੱਚੀ ਹੋ
ਉੱਨੀ ਸੌ ਅਠਾਸੀ ਦੇ ਵਿੱਚ ਇਹਨਾਂ ਨੇ ਸਾਰਾ ਦੇਖਿਆ ਜੀ ਜਿਹੜੇ ਹਾਲਾਤ ਸੀ ਹਨਾ।
ਮਹੀਨਾ ਹੋ ਗਿਆ ਪੂਰਾ।
ਅੱਜ ਵੀ ਆਹ ਵੇਲਾ ਕਿ ਕਿੰਨਾ ਟਾਈਮ ਹੋ ਗਿਆ, ਬਹੁਤ ਲੰਮਾ ਟਾਈਮ ਜਿਹੜਾ ਪਾਣੀ ਰਹਿ ਰਿਹਾ।
ਬਿਲਕੁਲ ਉਹੀ ਮੰਜ਼ਰ ਇਹਨਾਂ ਨੂੰ ਨਜ਼ਰ ਆ ਰਿਹਾ, ਉਹੀ ਆ ਰਿਹਾ ਨਾ।
ਹਾਂ ਬਸ।
ਹੂੰ।
ਇੰਦਾ ਬਰਸਾਤ ਹੁੰਦੀ ਸੀ।
ਇੱਦਾਂ ਹੀ ਬਰਸਾਤ ਹੋਣ ਡਈ ਤੇ ਕੋਠਿਆਂ ਤੇ ਸਮਾਨ ਰੱਖਿਆ ਸੀ, ਤਰਪਾਲਾਂ ਪਾਉਣ ਡਏ ਸੀ।
ਏਦਾਂ ਹੀ ਬਰਸਾਤ ਹੁੰਦੀ। ਹੂੰ
ਅੱਛਾ ਜੀ।
ਉਹ
ਹੂੰ ਹੂੰ ਹੂੰ
तो बाईपास भी रुड़ गया था
ਤੇ ਉੱਥੇ ਹੀ
ਭਾਜੀ ਇੱਕ ਕਾਲ ਦੀ ਨਿਸ਼ਾਨੀ ਹੋ ਕੇ ਕਾਹਦਾ ਇਹ ਹੜ੍ਹ ਕਾਹਦਾ ਇੱਕ ਕਾਲ ਹੀ ਪਾ ਗਿਆ।
एकदम पानी।
ਹੂੰ।
ਬੜਾ ਔਖਾ ਹੋ ਜਾਂਦਾ ਮੰਗੇ ਭਾ ਜਾਂਦਾ ਇੱਦਾਂ ਲੰਮਾ ਟਾਈਮ ਜਿਹੜਾ ਪੱਧਰ ਪਾਣੀ ਰਹਿੰਦਾ ਵਾ ਨਾ।
बाईपास फट गया, ਬਹੁਤ लाइन भी लाइन भी टूट गई थी।
ਅਰਥ ਵਿਵਸਥਾ ਤੇ ਸਾਰੀ ਰੋਲਤੀ।
ਜੇ ਕੁਦਰਤ ਦੀ ਗੱਲ ਕਰੀਏ, ਹਵਾ ਪਾਣੀ ਤੇ ਅੱਗ ਅੱਗੇ ਜ਼ੋਰ ਕਿਸੇ ਦਾ ਨਹੀਂ।
ਸਾਡੀਆਂ ਬੁੜੀਆਂ ਨੂੰ ਸਾਨੂੰ ਵਿਚਾਰਿਆਂ ਨੇ ਇੱਕ ਭਖੀਰੀ ਭਿਖਾਰੀ ਬਣਾਤਾ ਸੀ ਕਿ
ਬਿਲਕੁਲ ਸਹੀ ਹੈ।
ਹੂੰ।
ਬਸ ਬਸ ਉਹ ਤੇ ਭਰ
ਇਹਨਾਂ ਦਾ ਪਾਣੀ
ਪਰ
ਲਿਆ ਉਹ।
ਕਾਹਦਾ
ਉਹ ਦੇਖੋ ਜਿਹੜੇ ਦੂਜੀ ਤੀਜੀ ਵਾਰੀ ਹੋ ਰਹੇ ਆ।
ਹਾਂ, ਜੇ ਆਪਾਂ ਦੂਸਰੇ ਹੁਣ ਆਪਣੇ ਤੋਂ ਅਗਲੇ ਪਿੰਡਾਂ ਦੀ ਆਪਾਂ ਗੱਲ ਕਰੀਏ, ਜਿੰਦਾ ਸੁਲਤਾਨਪੁਰ ਏਰੀਆ, ਤਰਨਤਾਰਨ ਏਰੀਆ, ਜਿੱਥੇ ਕਿ ਘਰਾਂ ਦੇ ਵਿੱਚ ਪਾਣੀ ਆ, ਵਾਹਿਗੁਰੂ ਨਾ ਕਿਰਪਾ ਕਰੇ ਕਿ ਛੱਤਾਂ ਦੇ ਉੱਤੇ ਰਹਿਣ ਨੂੰ ਮਜਬੂਰ ਆ,
ਹਾਂਜੀ ਹਾਂਜੀ, ਉਹ ਦੇਖੋ। ਹੂੰ। ਹਾਂਜੀ ਹਾਂਜੀ। ਘਰਾਂ ਦੇ ਵਿੱਚ ਪਾਣੀ ਆ ਬੜੇ ਮਜਬੂਰ ਆ ਮਜਬੂਰ।
ਆ ਅਠਾਸੀ ਦੇ ਵਿੱਚ
ਤੇ ਪਿੰਡਾਂ ਦੇ ਵਿੱਚ ਕਿਸੇ ਦੇ ਨਾਲ ਕੋਈ ਕਿਸੇ ਨਾਲ ਗੱਲਬਾਤ ਨਹੀਂ ਹੋ ਰਹੀ, ਕੋਈ ਲਿੰਕ ਨਹੀਂ ਹੋ ਰਿਹਾ ਨਾ, ਤਾਂ ਆਪਾਂ ਫਿਰ ਵੀ ਅਰਦਾਸ ਕਰਦੇ ਉਹਨਾਂ ਵਾਸਤੇ ਕਿ ਵਾਹਿਗੁਰੂ ਕਿਰਪਾ ਕਰੇ, ਪਾਣੀ ਆਪਣੀ ਜਗ੍ਹਾ ਤੇ ਜਾਵੇ ਤੇ ਸਾਰਾ ਕੁਝ ਜਿਹੜਾ
ਹੂੰ। ਬਿਲਕੁਲ ਸਹੀ ਹੈ।
ਜਾਂ
ਬਿਲਕੁਲ ਸਹੀ ਹੈ।
ਵਧੀਆ ਹੋਵੇ।
ਬਿਲਕੁਲ
ਇਹ ਬਾਕੀ ਭਾਜੀ ਅੱਜ ਸਾਡਾ ਢੁੱਸੀ ਬੰਨ ਵੱਜਾ ਵਾ, ਇਹਦੇ ਤੁਹਾਡੀ ਸੁਰਤ ਤੋਂ ਪਹਿਲਾਂ ਦਾ ਵੱਜਾ ਹੋਣਾ।
ਨਹੀਂ ਨਹੀਂ, ਸਾਡਾ ਬਾਬਾ ਜਦੋਂ ਹੈਗਾ ਸੀ ਨਾ ਉਹਦਾ ਬਾਬਾ, ਹਾਂਜੀ ਹਾਂਜੀ, ਉਹ ਤੋਂ ਵੀ ਪਹਿਲੇ ਦਾ ਹੈਗਾ।
ਹਾਂਜੀ ਹਾਂਜੀ।
ਠੀਕ ਹੈ ਜੀ।
ਸਾਡੀ ਸਾਰੀ ਜ਼ਿੰਦਗੀ ਲੰਘ ਗਈ, ਸਾਡੇ ਦਾਦੇ ਕਰਦੇ ਰਹੇ ਇੱਥੇ
ਹਾਂ ਮੈਨੂੰ ਪਤਾ, ਮੈਨੂੰ ਪਤਾ ਭਾਜੀ,
ਇਹ
ਬਾਬੇ ਕਰ
ਤੇ ਭਾਜੀ ਇਹ ਭਾਜੀ ਪਰਲੀ ਸਾਈਡ ਤੇ ਪੱਕਾ ਵਾ, ਬਿਆਸ ਵਾਲੀ ਸਾਈਡ ਤੇ
ਹੁੰਦਾ ਦੇਸ਼ ਦੀ ਆਜ਼ਾਦੀ ਤੋਂ ਬਾਅਦ ਹੀ ਵੱਜਿਆ ਹੋਣਾ।
ਇਹ ਬਾਅਦ ਚ ਹੀ ਵੱਜਾ ਵਾ।
ਪੱਕਾ ਨਾ?
ਬਿਆਸ ਵਾਲੀ ਸਾਈਡ ਦੇ ਉੱਤੇ ਜਿੰਨਾ ਡੇਰਾ ਰਾਧਾ ਸੁਆਮੀ ਆ, ਉਹ ਸਾਰਾ ਪੱਕਾ ਕੀਤਾ ਹੋਇਆ ਉਹਨਾਂ ਨੇ।
यार।
ਹੂੰ ਹੂੰ।
ਉਹਦੇ ਕਰਕੇ ਵੀ ਜਿਹੜੀ ਸਾਡੇ ਪਿੰਡ ਨੂੰ ਬਹੁਤ ਜ਼ਿਆਦਾ ਵੱਡੀ ਮਾਰ ਪੈਂਦੀ ਆ, ਜਿਹੜਾ ਪਾਣੀ ਦਾ ਜਿਹੜਾ ਵਹਾਅ ਆ ਸਾਰਾ ਪਿੰਡ ਵੱਲ ਨੂੰ ਧੱਕਣ ਦਿਆ ਵਾ, ਹਨਾ।
ਮਾਰ ਲੈਂਦੀ। ਹੂੰ।
ਤੇ ਪਰ ਵਾਹਿਗੁਰੂ ਦੀ ਕਿਰਪਾ ਨਾਲ ਆ, ਪਰ ਜਿੰਨੇ ਵੀ ਮਰਜ਼ੀ ਉਹ ਬੰਨ ਪੱਕੇ ਲਾ ਲੈਣ, ਜਦੋਂ ਪਾਣੀ ਦੇ ਅੱਗੇ ਕਿਸੇ ਦਾ ਜ਼ੋਰ ਨਹੀਂ। ਉਹਨਾਂ ਨੂੰ ਵੀ ਚਾਹੀਦਾ ਕਿ ਸਾਰੇ ਇੱਕੋ ਜਿਹਾ ਵਿਵਹਾਰ ਕਰਨ, ਕਿਉਂਕਿ ਦਰਿਆ ਦੇ ਪਰਲੇ ਪਾਸੇ ਤੇ ਜਾਂ ਇਸ ਤਰ੍ਹਾਂ ਚਾਹੀਦਾ ਸਰਕਾਰਾਂ ਨੂੰ ਵੀ, ਜੇ ਇੱਕ ਡੇਰਾ ਆਪਣੀ ਸਾਈਡ ਦੇ ਉੱਤੇ ਪੱਕਾ ਬੰਨ੍ਹ ਆਪਣੇ ਤੌਰ 'ਤੇ ਬਣਾ ਸਕਦਾ ਵਾ, ਤੇ ਸਰਕਾਰਾਂ ਨੂੰ ਵੀ ਚਾਹੀਦਾ ਨਾ ਦੂਸਰੇ ਪਾਸੇ ਆਪਾਂ ਆਪਣੇ ਤੌਰ ਦੇ ਉੱਤੇ ਵੀ ਸਰਕਾਰਾਂ ਵੀ ਇਹ ਬੰਨ੍ਹ ਬਣਾਉਣ ਤੇ ਦੋਵਾਂ ਦਾ ਜਿਹੜਾ ਨਿਆਂ ਇੱਕ ਹੋਵੇ, ਹਨਾ।
ਹਾਂਜੀ ਹਾਂਜੀ, ਇਹ ਤੇ ਸਹੀ ਗੱਲ ਆ।
ਬਿਲਕੁਲ ਸਹੀ ਹੈ।
ਤੇ ਸਰਕਾਰਾਂ ਨੂੰ ਬਹੁਤ ਸੋਚਣ ਦੀ ਲੋੜ ਆ।
ਹੁਣ ਇੱਕ ਪਾਸੇ ਮਰਦਾ ਬੰਦਾ, ਦੂਜੇ ਪਾਸੇ ਉਹ ਉਹਨਾਂ ਨੇ ਪੱਕਾ ਕੀਤਾ।
ਹਾਂ, ਜਿੱਥੇ ਜ਼ੋਰ ਚੱਲਦਾ ਕੋਈ ਹਰ ਕੋਈ ਚਲਾਉਂਦਾ।
ਹੂੰ, ਬਿਲਕੁਲ।
ਉਹਨੇ ਤੇ ਘੱਟ ਤੋਂ ਘੱਟ ਪੰਜਾਹ ਸੌ ਕਿੱਲਾ, ਦੋ ਸੌ ਕਿੱਲਾ ਤਾਂ ਮੰਡ ਬਣਾ ਹੀ ਲਿਆ ਪਾਣੀ ਪਾਣੀ ਸਾਰੇ।
ਹੂੰ।
ਡੇਰੇ ਵਾਲਿਆਂ ਦੀ ਜ਼ਿਆਦਾ ਹੋਣੀ ਆ ਜੀ, ਜ਼ਿਆਦਾ ਹੋਣੀ ਆ ਰਾਤ ਨੂੰ।
ਨਾ ਨਾ, ਪੈਲੀ ਤਾਂ ਬਹੁਤ ਹੈਗੀ ਉੱਥੇ ਮ- ਦਰਿਆ ਦਰਿਆ ਦਾ।
ਬੜੀ ਤੇਜ਼ੀ ਦੇ ਪੱਧਰ ਦੇ ਨਾਲ ਅੱਜ ਜਿਹੜਾ ਜੀ ਪਾਣੀ ਦਾ ਪੱਧਰ
ਹਾਂਜੀ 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 ਹਾਂਜੀ।
ਤੇਜ਼ੀ ਤੇਜ਼ੀ ਬਹੁਤ ਆ ਪਾਣੀ।
ਵਗਿਆ, ਘੱਟੋ ਘੱਟ ਤਿੰਨ ਚਾਰ ਫੁੱਟ ਜਿਹੜਾ ਪਾਣੀ ਸਵੇਰ ਦਾ ਵਧ ਗਿਆ ਜੀ,
ये तो तीन बजे से,
ਸਪੀਡ ਆ।
ਤੇ ਪਾਣੀ ਦੀ ਸਪੀਡ ਵੀ
दो बजे से इतना हुआ पानी।
ਹੂੰ ਹੂੰ।
ਪੂਰੀ ਆ। ਤੇ ਇਸ ਵਕਤ ਬਿਆਸ ਦਰਿਆ ਦੇ ਵਿੱਚ ਇੱਕ ਲੱਖ ਸੱਠ ਹਜ਼ਾਰ ਕਿਊਸਿਕ ਜਿਹੜਾ ਪਾਣੀ
ਉੱਥੇ ਕਿੰਨੀ ਸਟੇਡੀਅਮ ਤੇ ਕਿੰਨੇ ਫੁੱਟ
ਉੱਥੇ ਜਿਹੜੀ ਸਟੇਡੀਅਮ ਦੀ ਜਿਹੜੀ ਜਗ੍ਹਾ ਜੀ ਬਣਾਈ ਨਾ, ਉਹਦੇ ਉੱਤੇ ਚੜ੍ਹ ਗਿਆ।
ਵਗ ਰਿਹਾ ਵਾ।
ਚੜ ਗਿਆ ਨਾ?
ਹੂੰ।
ਹੂੰ
ਕਿੰਨੀਆਂ ਪੌੜੀਆਂ ਚੜ੍ਹਿਆ ਉੱਥੇ?
ਉੱਥੇ ਜਿਹੜੀ ਜਿ- ਜਿੱਥੇ ਸਟੇਡੀਅਮ ਦੇ ਵਿੱਚ ਨਹੀਂ
तीन घंटे में पानी इतना हो गया,
ਹੂੰ।
ਬਣਾਇਆ, ਜਿਹੜੀ
ਹਾਂ, ਬਾਈਪਾਸ।
ਹੂੰ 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 ਹੂੰ।
ਸਟੇਜ ਬਣਾਈ, ਜੋ ਸਟੇਜ
तीन चार घंटे में।
ਹਾਂ।
ਕਹੀਦਾ, ਉੱਥੇ ਉੱਥੇ ਤੱਕ ਉੱਥੇ ਫਿਰ ਗਿਆ ਵਾ।
पहले पानी इतना कहाँ था।